ਹਿੰਦੂ, ਮੁਸਲਮ, ਸਿੱਖ, ਈਸਾਈ ਚਾਰੇ ਪਾਸੇ ਦਿਸਦੇ ਨੇ। ਕਹਿ ਕੇ ਮੈਂ ਇਨਸਾਨ ਬੁਲਾਵਾਂ, ਮੇਰਾ ਦਿਲ ਕਿਉਂ ਮੰਨਦਾ ਨਹੀਂ? ਧਾਰਮਿਕ ਲਿਬਾਸ, ਧਾਰਮਿਕ ਪੜ੍ਹਾਈਆਂ, ਧਾਰਮਿਕ ਗ੍ਰੰਥ, ਧਾਰਮਿਕ ਸਥਾਨ, ਇਹ ਸਭ ਕੁਝ ਇੱਕ ਇਨਸਾਨ ਦੇ ਅੰਦਰੋਂ ਮਰ ਚੁੱਕੀ ਇਨਸਾਨੀਅਤ ਨੂੰ ਦੁਬਾਰਾ ਜਿਉਂਦਾ ਕਰਕੇ ਆਪਸੀ ਭਾਈਚਾਰਾ, ਇਨਸਾਨੀਅਤ ਭਾਈਚਾਰਾ ਕਾਇਮ ਕਰਨ ਵਾਸਤੇ ਸੀ। ਪਰ ਅਫਸੋਸ, ਅੱਜ ਤਾਂ ਅਸੀਂ ਗੁਰੂ ਘਰ ਦੀਆਂ ਬਿਲਡਿੰਗਾਂ ਹੀ ਜਾਤਾਂ ਦੇ ਨਾਮ ਤੇ ਖੜੀਆਂ ਕਰਕੇ ਭਾਈਚਾਰਾ ਆਪ ਵੰਡਣ ਲੱਗ ਪਏ। ਜੇ ਅਸੀਂ ਦੱਸਣਾ ਹੋਵੇ ਅਸੀਂ ਕੌਣ ਹੁੰਨੇ ਆ, ਅਸੀਂ ਸਪਸ਼ਟ ਨਹੀਂ ਕਹਿੰਦੇ ਅਸੀਂ ਗੁਰੂ ਦੇ ਸਿੱਖ ਹਾਂ ਜਾਂ ਅਸੀਂ ਇਨਸਾਨੀਅਤ ਧਰਮ ਨੂੰ ਮੇਨ ਦੱਸਣ ਵਾਲੇ ਇਨਸਾਨ ਹੁੰਨੇ ਆ। ਅਸੀਂ ਪਹਿਲਾਂ ਦੱਸਦੇ ਹਾਂ ਅਸੀਂ ਫਲਾਨੀ ਜਾਤ ਦੇ ਸਿੱਖ। ਜਾਤ ਪਹਿਲਾਂ ਲਾ ਕੇ ਪਿੱਛੇ ਸਿੱਖ ਦੱਸਦੇ ਹਾਂ, ਅਸੀਂ ਆਹ ਸਿੱਖ ਹਾਂ, ਅਸੀਂ ਉਹ ਸਿੱਖ ਹਾਂ, ਅਸੀਂ ਆਹ ਸਿੱਖ ਹਾਂ। ਕਿ ਇੰਨੇ ਚਿਰਾਂ ਤੋਂ ਅਸੀਂ ਗੁਰੂ ਘਰ ਆਉਣ ਵਾਲੇ, ਧਾਰਮਿਕ ਬਾਣੀਆਂ ਪੜਨ ਵਾਲੇ, ਪਾਠ ਕਰਨ ਜਾਂ ਕਰਵਾਉਣ ਵਾਲੇ, ਆਪਣੇ ਅੰਦਰ ਝਾਤ ਮਾਰੀਏ ਕਿ ਇਨਸਾਨੀਅਤ ਧਰਮ ਸਾਡੇ ਅੰਦਰ ਕੋਈ ਹੈ? ਪਾਠ ਕਰ ਕਰਕੇ ਵੀ ਸਾਡੇ ਅੰਦਰੋਂ ਨਫ਼ਰਤਾਂ ਨਹੀਂ ਜਾ ਰਹੀਆਂ। ਨਿਰਵੈਰ ਪੜਨ ਵਾਲੇ ਅਸੀਂ ਵੈਰ ਨਹੀਂ ਛੱਡ ਸਕੇ। ਨਿਰਭਉ ਦਾ ਜਾਪ ਕਰਨ ਵਾਲੇ ਅਸੀਂ ਕਦੇ ਭਉ ਤੋਂ ਦੂਰ ਨਹੀਂ ਹੋ ਸਕੇ।